Land Pooling Policy ਦੇ ਉੱਤੇ ਪੰਜਾਬ ਸਰਕਾਰ ਨੂੰ ਅੱਜ ਹਾਈ ਕੋਰਟ ਦੇ ਵਿੱਚ ਵੱਡਾ ਝਟਕਾ ਲੱਗਿਆ। ਸੁਣਵਾਈ ਦੇ ਦੌਰਾਨ ਕਿਹੜੇ-ਕਿਹੜੇ ਅਹਿਮ ਨੁਕਤੇ ਰਹੇ, ਕਿਹੜੀਆਂ ਗੱਲਾਂ ਦੇ ਉੱਤੇ ਸਰਕਾਰ ਬੈਕਫੁੱਟ ਤੇ ਸੀ ਤੇ ਕਿਹੜੀਆਂ ਗੱਲਾਂ ਦੇ ਉੱਤੇ ਲਗਾਤਾਰ ਹਾਈ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਹਾਈ ਕੋਰਟ ਵਿੱਚ ਜੱਜ ਸਾਹਿਬਾਨ ਵੱਲੋਂ ਝਾੜ ਜਿਹੜੀ ਹੈਗੀ ਆ ਪੰਜਾਬ ਸਰਕਾਰ ਦੇ ਵਕੀਲਾਂ ਨੂੰ ਲਗਾਈ ਗਈ, ਇਸ ਬਾਰੇ ਗੱਲਬਾਤ ਕਰਾਂਗੇ। ਸਟੇ ਲੱਗਿਆ ਹੋਇਆ ਦਸ ਸਤੰਬਰ ਤੱਕ। ਗੱਲਬਾਤ ਪ੍ਰੀਤ ਮਹਿਤਾ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਇਹ ਇਸ ਪਾਲਿਸੀ ਦੇ ਉੱਤੇ ਲਗਾਤਾਰ ਕੰਮ ਵੀ ਕਰ ਰਹੇ ਸੀ ਤੇ ਸੁਣਵਾਈ ਦੌਰਾਨ ਇਹ ਹਾਜ਼ਰ ਵੀ ਸੀਗੇ। ਕਿਸ ਤਰੀਕੇ ਦਾ ਜਿਹੜਾ ਹੈਗਾ ਉਹ ਗੱਲਬਾਤ ਰਹੀ, ਪੂਰਾ ਇਹ ਸਿਨੈਰੀਓ ਰਿਹਾ ਜਦੋਂ ਸੁਣਵਾਈ ਚੱਲ ਰਹੀ ਸੀਗੀ? ਕਿਉਂਕਿ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਜਿਹੜੇ ਗੁਰਮਿੰਦਰ ਗੈਰੀ ਜਿਹੜੇ ਸਰਕਾਰ ਵੱਲੋਂ ਖੜੇ ਸੀ, ਏਜੀ ਸਾਹਿਬ ਸਾਬਕਾ ਐਡਵੋਕੇਟ ਤੇ ਮੌਜੂਦਾ ਐਡਵੋਕੇਟ ਵੀ ਉੱਥੇ ਹੀ ਖੜੇ ਸੀਗੇ, ਬੜੀ ਝਾੜ ਪੈਂਦੀ ਰਹੀ।
ਜਿਹੜੇ ਸਾਬਕਾ ਐਡਵੋਕੇਟ ਐਡਵੋਕੇਟ ਜਨਰਲ।
ਪਹਿਲਾਂ ਪੂਰਾ ਸਿਨੈਰੀਓ ਕੀ ਸੀਗਾ?
ਦੇਖੋ, ਆਪਾਂ ਗੱਲ ਸ਼ੁਰੂ ਕਰਦੇ ਹਾਂ ਕੱਲ ਸ਼ਾਮ ਤੋਂ।
ਹੂੰ
ਜਦੋਂ ਕੱਲ ਹੀਅਰਿੰਗ ਹੋਈ ਤਾਂ ਹਾਈ ਕੋਰਟ ਦੇ ਤਿੰਨ ਸਵਾਲ। ਪਹਿਲਾ ਪਾਲਿਸੀ ਨੂੰ ਲੈ ਕੇ ਤੁਸੀਂ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਕਰਾਈ ਹੈ ਕਿ ਉਹਦਾ ਸਮਾਜਿਕ ਤੌਰ ਤੇ ਕੀ ਪ੍ਰਭਾਵ ਪਏਗਾ?
ਹੂੰ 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 ਜੀ।
ਦੂਸਰਾ ਸਵਾਲ ਸੀ ਕਿ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਕਰਾਈ ਹੈ ਕਿ ਉਹਦਾ ਪਰਿਆਵਰਣ ਤੇ ਕੀ ਫਰਕ ਪਏਗਾ, ਕੀ ਅਸਰ ਪਏਗਾ?
ਹੂੰ ਹੂੰ ਹੂੰ
ਤੀਸਰਾ ਸਵਾਲ ਸੀਗਾ ਕਿ Land Pooling Policy ਦੇ ਤਹਿਤ ਤੁਸੀਂ ਗਰੀਬ ਕਾਮਗਰ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ ਹੈ, ਜਿਹੜੇ ਬਾਕੀ ਕਲਾਸਿਸ ਹੈਗੀਆਂ ਨੇ, ਲੇਬਰ ਕਲਾਸ ਹੈਗੀ ਹੈ, ਜਿਹੜੇ ਫਰੂਟ ਫਲ ਸਬਜ਼ੀਆਂ ਵੇਚਦੇ ਹੈਗੇ ਨੇ, ਤਰਖਾਣ ਹੈਗੇ ਨੇ, ਕਾਰੀਗਰ ਹੈਗੇ ਨੇ, ਉਹਨਾਂ ਵਾਸਤੇ Land Pooling Policy 'ਚ ਕੋਈ ਸਕੀਮ ਹੈਗੀ ਹੈ?
ਹੂੰ ਹੂੰ ਹੂੰ
ਕਿਉਂਕਿ Land Pooling Policy ਦੀ ਜਿਹੜੀ ਨੋਟੀਫਿਕੇਸ਼ਨ ਸੀ, ਉਹ ਇਹਨਾਂ ਬਾਰੇ ਬਿਲਕੁਲ ਸਾਇਲੈਂਟ ਸੀ। ਹਾਈ ਕੋਰਟ ਨੇ ਕੱਲ੍ਹ ਇੱਕ ਹੋਰ ਸਵਾਲ ਕੀਤਾ ਸੀਗਾ ਕਿ ਤੁਸੀਂ ਜਿਹੜੀ Land Pooling Policy ਜ਼ਮੀਨ ਲਓਗੇ, ਉਹ ਜਿਹੜੀ ਜ਼ਮੀਨ ਹੈਗੀ ਹੈ, ਉਹ ਜ਼ਮੀਨਦਾਰਾਂ ਤੋਂ ਤਾਂ ਲੈ ਲਓਗੇ ਜਿਨ੍ਹਾਂ ਕੋਲ ਜ਼ਮੀਨ ਹੈਗੀ ਹੈ, ਲੇਕਿਨ ਜਿਨ੍ਹਾਂ ਕੋਲ ਨਹੀਂ ਹੈਗੀ, ਉਹ ਜਿਹੜੇ ਪਿੰਡ ਦੇ ਇੱਕ ਖਾਸ ਯੂਨਿਟ ਹੁੰਦੀ ਹੈ ਪੂਰਾ ਉਹਨੂੰ ਬਣਾਉਂਦੇ ਨੇ, ਤੇ ਉਹਨਾਂ ਵਾਸਤੇ ਕੀ ਹੈ?
ਹੂੰ ਹੂੰ ਹੂੰ
ਅੱਜ ਵਾਸਤੇ ਪੰਜਾਬ ਸਰਕਾਰ ਨੇ ਟਾਈਮ ਲਾਇਆ ਮੰਗਿਆ ਸੀਗਾ ਤੇ ਅੱਜ ਵਾਸਤੇ ਪਾਲਿਸੀ ਹੋਲਡ ਤੇ ਵੀ ਸੀਗੀ, ਲੇਕਿਨ ਅੱਜ ਜਦੋਂ ਸੁਣਵਾਈ ਸ਼ੁਰੂ ਹੋਈ ਤਾਂ ਹਾਈ ਕੋਰਟ ਨੇ ਫੇਰ ਉਹੀ ਸਵਾਲ ਪੁੱਛੇ।
ਹੂੰ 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 ਹੂੰ
ਲੇਕਿਨ ਕੱਲ ਪੰਜਾਬ ਦੇ ਐਡਵੋਕੇਟ ਜਨਰਲ ਮਨਿੰਦਰਜੀਤ ਸਿੰਘ ਬੇਦੀ ਪੇਸ਼ ਹੋਏ ਸੀਗੇ, ਜਿਨ੍ਹਾਂ ਨੇ ਟਾਈਮ ਮੰਗਿਆ।
ਹੂੰ
ਅੱਜ ਪੰਜਾਬ ਸਰਕਾਰ ਸੀਨੀਅਰ ਐਡਵੋਕੇਟ ਗੁਰਮਿੰਦਰ ਸਿੰਘ ਗੈਰੀ ਨੂੰ ਲੈ ਕੇ ਆਏ।
ਸਾਬਕਾ ਐਡਵੋਕੇਟ।
ਜੀ ਬਿਲਕੁਲ, ਜਿਹੜੇ ਸਾਬਕਾ ਐਡਵੋਕੇਟ ਜਨਰਲ ਸੀਗੇ, ਉਹਨਾਂ ਨੂੰ ਲੈ ਕੇ ਆਏ ਇਸ ਪੂਰੇ ਕੇਸ ਦੇ ਡਿਫੈਂਸ ਵਾਸਤੇ।
ਹੂੰ ਹੂੰ ਹੂੰ
ਲੇਕਿਨ ਹਾਈ ਕੋਰਟ ਦੇ ਸਵਾਲ ਬੜੇ ਕਲੀਅਰ ਸੀਗੇ ਕਿ ਤੁਸੀਂ ਸਾਨੂੰ ਦੱਸ ਦਿਓ, ਸੋਸ਼ਲ ਇੰਪੈਕਟ ਅਸੈਸਮੈਂਟ ਕਰਾਇਆ, ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਕਰਾਇਆ, ਗਰੀਬ ਕਾਮਗਰ ਲੇਬਰ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਉਹਨਾਂ ਵਾਸਤੇ ਪਾਲਿਸੀ ਵਿੱਚ ਕੀ ਹੈ?
ਹੂੰ ਹੂੰ ਹੂੰ
ਚੌਥਾ ਸਵਾਲ ਕਿ ਇਹ ਜਿਹੜੀ ਜ਼ਮੀਨ ਹੈਗੀ ਹੈ, ਉਪਜਾਊ ਜ਼ਮੀਨ ਹੈਗੀ ਹੈ, ਕਿਉਂਕਿ ਇਹ ਜਿਹੜੀ ਜ਼ਮੀਨ ਉਪਜਾਊ ਹੈਗੀ ਹੈ, ਇਹਦੇ ਤੇ ਤੁਸੀਂ ਜੇ Land Pooling Policy ਦੇ ਤਹਿਤ ਲੈ ਲਓਗੇ, ਇੱਥੇ ਵਸਾਓਗੇ, ਤੇ ਇਹ ਜਿਹੜੀ ਜ਼ਮੀਨ ਹੈ ਇਹਨੂੰ ਕਿੱਥੇ ਸ਼ਿਫਟ ਕਰੋਗੇ ਲੋਕਾਂ ਨੂੰ, ਇਹ ਕਿੱਥੇ ਹੋਰ ਪੈਦਾਵਾਰ ਹੋਏਗੀ, ਉਹ ਕਿਹੜੀ ਉਪਜਾਊ ਅਲਟਰਨੇਟ ਜਗ੍ਹਾ ਤੁਸੀਂ ਦਓਗੇ?
ਹੂੰ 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 ਇੱਕ ਗੱਲ ਉਹਨਾਂ ਨੇ ਇਹ ਬੜੀ ਅਹਿਮ ਕਹੀ ਹੈ ਕਿ ਬੜੀ ਉਪਜਾਊ ਜਗ੍ਹਾ ਹੈਗੀ, ਜ਼ਮੀਨ ਹੈਗੀ ਆ, ਪੈਂਹਠ ਹਜ਼ਾਰ ਏਕੜ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਉਹਦੀ ਉਪਜਾਊ ਜ਼ਮੀਨ ਦੇ ਬਦਲੇ ਕਿੱਥੇ ਜ਼ਮੀਨ ਮਿਲੇਗੀ?
ਇਹ ਬੜੇ ਸਵਾਲ ਸੀ। ਲੇਕਿਨ
ਤੇ ਨਾਲ ਨਾਲ ਲਗਾਤਾਰ ਸਵਾਲ ਇਹ ਵੀ ਚੱਕੇ ਗਏ ਕਿ ਬਜਟ ਕਿੱਥੇ ਹੈਗਾ, ਪ੍ਰੋਵੀਜ਼ਨ ਬਜਟ ਦਾ ਕੀ ਹੈ, ਤੁਸੀਂ ਕਾਹਦੇ ਨਾਲ ਜਿਹੜੇ ਡਿਵੈਲਪਮੈਂਟ ਕਰੋਗੇ? ਇਹ ਵੀ ਬੜੇ ਅਹਿਮ ਸਵਾਲ ਸੀ, ਨੁਕਤੇ ਸੀਗੇ।
ਸਿਰਫ ਬਜਟ ਦਾ ਨਹੀਂ, ਹਾਈ ਕੋਰਟ ਨੇ ਪੂਰੀ ਪਾਲਿਸੀ ਤੇ ਹੀ ਸਵਾਲ ਖੜੇ ਕੀਤੇ।
ਹੂੰ
ਜਦੋਂ ਸੁਣਵਾਈ ਸ਼ੁਰੂ ਹੁੰਦੀ ਹੈ ਤਾਂ ਇਸ ਕੇਸ 'ਚ ਹਾਈ ਕੋਰਟ ਨੇ ਕੱਲ ਇੱਕ ਸੀਨੀਅਰ ਐਡਵੋਕੇਟ ਸ਼ੈਲੇਂਦਰ ਜੈਨ, ਉਹਨਾਂ ਨੂੰ ਅਮਾਈਕਸ ਅਪਾਇੰਟ ਕੀਤਾ ਸੀ। ਤੁਹਾਨੂੰ ਦੱਸ ਦਈਏ, ਅਮਾਈਕਸ ਉਹ ਹੁੰਦਾ ਹੈ ਕਿ ਜਦੋਂ ਕੋਈ ਇਸ਼ੂ ਬੜਾ ਟੈਕਨੀਕਲ ਹੋ ਜਾਂਦਾ ਹੈ ਤਾਂ ਕੋਰਟ ਕਿਸੇ ਸੀਨੀਅਰ ਐਡਵੋਕੇਟ ਨੂੰ ਅਪਾਇੰਟ ਕਰਦੀ ਹੈ ਕਿ ਉਹ ਅਸਿਸਟ ਕਰੇਗਾ ਕੋਰਟ ਨੂੰ ਸਾਰੀ ਚੀਜ਼ ਸਮਝ ਕੇ। ਕਿਉਂਕਿ ਕੋਰਟ ਮਿੱਤਰ ਕਹਿ ਸਕਦੇ ਆ, ਕਿਉਂਕਿ ਇੱਕ ਤਾਂ ਪੱਖ ਹੁੰਦਾ, ਇੱਕ ਵਿਰੋਧ ਹੁੰਦੇ ਆ।
ਪੰਜਾਬੀ ਚ ਕੋਰਟ ਮਿੱਤਰ ਮਿੱਤਰ ਵੀ ਕਹਿ ਹੂੰ ਹੂੰ
ਠੀਕ ਹੈ ਜੀ। ਪੰਜਾਬ ਸਰਕਾਰ ਇਸ ਕੇਸ 'ਚ ਰਿਸਪੋਂਡੈਂਟ ਸੀਗੇ, ਦੂਸਰੇ ਪਟੀਸ਼ਨਰ ਸੀ ਜਿਨ੍ਹਾਂ ਦੀ ਜ਼ਮੀਨ ਜਾ ਰਹੀ ਸੀ।
ਹੂੰ
ਹੁਣ ਇੱਕ ਨਿਊਟਰਲ ਸੀਗੇ ਸ਼ੈਲੇਂਦਰ ਜੈਨ, ਜਿਨ੍ਹਾਂ ਨੇ ਪੂਰੀ ਪਾਲਿਸੀ ਸਟੱਡੀ ਕੀਤੀ।
ਹੂੰ
ਜਿਹੜਾ ਉਹਨਾਂ ਨੇ ਲੱਬੋ ਲੁਬਾਬ ਅੱਜ ਹਾਈ ਕੋਰਟ ਦੇ ਸਾਹਮਣੇ ਰੱਖਿਆ ਪਾਲਿਸੀ ਨੂੰ ਲੈ ਕੇ, ਇੱਕ ਲਾਈਨ 'ਚ ਜੇ ਦੱਸੀਏ, ਉਹਨਾਂ ਨੇ ਕਿਹਾ ਕਿ ਪਾਲਿਸੀ ਪੂਰੀ ਤਰ੍ਹਾਂ ਫੇਲ ਹੈਗੀ ਹੈ, ਇਹ ਪਾਲਿਸੀ ਕਿਸੇ ਚੀਜ਼ ਨੂੰ ਐਡਰੈਸ ਨਹੀਂ ਕਰ ਰਹੀ।
ਹੂੰ ਜੀ
ਤੁਸੀਂ ਗੱਲ ਕਰ ਰਹੇ ਹੋ ਬਜਟ ਰੀਐਲੋਕੇਸ਼ਨ ਦੀ, ਲੇਕਿਨ ਬਜਟ ਰੀਐਲੋਕੇਸ਼ਨ ਤਾਂ ਬਾਅਦ ਚ ਆਏਗਾ।
ਹੂੰ
ਤੁਸੀਂ ਉਹਦੀ ਪਲੈਨਿੰਗ ਹੀ ਕੀਤੀ ਹੈ? ਇਹ ਪਾਲਿਸੀ ਦੇ ਤਹਿਤ ਕਿੰਨੀ ਜ਼ਮੀਨ, ਉਹ ਤਾਂ ਤੁਸੀਂ ਦੱਸਤਾ, ਕਦੋਂ ਲਾਓਗੇ, ਉਹ ਪ੍ਰੋਸੈਸ ਕੀ ਹੋਏਗਾ, ਕਿਸ ਤਰੀਕੇ ਨਾਲ ਐਪਲੀਕੇਸ਼ਨਾਂ ਮੰਗੋਗੇ, ਕਿੰਨੇ ਲੋਕ ਉਹਦੇ ਵਾਸਤੇ ਉਹਦਾ ਨੋਟਿਸ ਕੱਢੋਗੇ ਕਿ ਕਿੰਨੇ ਦਿਨਾਂ ਤੱਕ ਉਹ ਕਰ ਸਕਦੇ ਨੇ, ਕਿਹੜੇ ਲੋਕ ਫਿਰ ਵੋਲੰਟਰੀਲੀ ਦੇਣਾ ਚਾਹੁੰਦੇ ਨੇ, ਉਹ ਰਕਬੇ, ਉਹ ਖਸਰੇ ਨੰਬਰ ਪਾਉਂਗੇ, ਕਿਹੜੇ ਨਹੀਂ ਦੇਣਾ ਚਾਹੁੰਦੇ, ਉਹ ਸਾਰੀ ਚੀਜ਼ਾਂ ਕਹਿੰਦੇ ਕੋਈ ਪਲੈਨਿੰਗ ਨਹੀਂ ਹੈ।
ਹੂੰ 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 ਹੂੰ
ਉਹ ਤੋਂ ਬਾਅਦ ਜੇ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਏਗਾ, ਫਿਰ ਅੱਗੇ ਕੰਸਟਰਕਸ਼ਨ ਡਿਵੈਲਪਮੈਂਟ ਕਿਵੇਂ ਹੋਏਗੀ, ਡਿਵੈਲਪਮੈਂਟ ਕਦੋਂ ਤੱਕ ਹੋਏਗੀ, ਉਹਦਾ ਕੋਈ ਟਾਈਮਲਾਈਨ ਤੈਅ ਨਹੀਂ ਹੈ, ਕੁਝ ਵੀ ਤੈਅ ਨਹੀਂ ਸੀ।
ਹੂੰ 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 ਕਾਹਲੀ ਦੇ ਵਿੱਚ ਬਣਾਈ ਹੋਈ ਪਾਲਿਸੀ, ਉਹਨਾਂ ਨੇ ਇਹ ਵੀ ਗੱਲਬਾਤ ਕਹੀ ਹੈ।
ਜੀ ਬਿਲਕੁਲ, ਹਾਈ ਕੋਰਟ ਨੇ ਕੱਲ੍ਹ ਹੀ ਕਹਿਤਾ ਸੀ ਤੁਹਾਡੀ ਜਿਹੜੀ ਪਾਲਿਸੀ ਹੈ, ਇਹ ਐਂ ਲੱਗਦਾ ਕਿ ਤੁਹਾਨੂੰ ਬਹੁਤ ਜਲਦਬਾਜ਼ੀ ਹੈ ਕਿਸੇ ਚੀਜ਼ ਦੀ, ਕਿ ਜਲਦਬਾਜ਼ੀ 'ਚ ਤੁਸੀਂ ਕਰ ਸਕਦੇ ਹੋ ਇਦਾਂ ਦਾ ਕੰਮ, ਕਿਉਂਕਿ ਪੈਂਹਠ ਹਜ਼ਾਰ ਏਕੜ ਕੋਈ ਛੋਟੀ ਮੋਟੀ ਜਗ੍ਹਾ ਨਹੀਂ ਹੁੰਦੀ।
ਹੂੰ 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 ਹੂੰ
ਜੇ ਤੁਸੀਂ ਪੈਂਹਠ ਹਜ਼ਾਰ ਏਕੜ ਤੇ ਕੁਝ ਕਰਨਾ ਹੈ ਤਾਂ ਉਹਦੇ ਵਾਸਤੇ ਬਹੁਤ ਇੱਕ ਲਾਰਜ ਸਕੇਲ ਤੇ ਪਲੈਨਿੰਗ ਹੁੰਦੀ ਹੈ, ਲੇਕਿਨ ਇਸ ਪੂਰੀ ਪਾਲਿਸੀ ਵਿੱਚ ਕਿਤੇ ਪਲੈਨਿੰਗ ਨਜ਼ਰ ਨਹੀਂ ਆਈ।
ਹੂੰ ਹੂੰ
ਹਾਈ ਕੋਰਟ ਲਗਾਤਾਰ ਆ ਸਵਾਲ ਪੁੱਛਦੇ ਰਹੇ। ਦੇਖਿਆ ਜਾਵੇ ਤਾਂ ਡੇਢ ਕੁ ਘੰਟੇ ਹੀਅਰਿੰਗ ਹੋਈ ਹੈ, ਇੱਕ ਘੰਟੇ ਪੰਜਾਬ ਸਰਕਾਰ ਨੂੰ ਝਾੜ ਪਈ ਹੈ ਤੇ ਉਹਦਾ ਜਿਹੜਾ ਬਾਕੀ ਅੱਧਾ ਘੰਟਾ ਸੀ ਉਹਦੇ ਵਿੱਚ ਹਾਈ ਕੋਰਟ ਆਪਣਾ ਮਨ ਸ਼ੁਰੂ ਤੋਂ ਬਣਾ ਚੁੱਕਿਆ ਸੀ। ਹਾਈ ਕੋਰਟ ਕਹਿੰਦਾ ਹੈ ਬਾਰ-ਬਾਰ ਪੰਜਾਬ ਦੇ ਐਡਵੋਕੇਟ ਜਨਰਲ ਨੂੰ ਤੇ ਜਿਹੜੇ ਸੀਨੀਅਰ ਐਡਵੋਕੇਟ ਗੁਰਮਿੰਦਰ ਸਿੰਘ ਆਏ ਸੀਗੇ ਕਿ ਤੁਸੀਂ ਇਹ ਪਾਲਿਸੀ ਵਿਡਰਾਅ ਕਰ ਲਓ, ਚੰਗਾ ਰਹੇਗਾ, ਸਾਨੂੰ ਆਰਡਰ ਪਾਸ ਕਰਨ ਤੇ ਮਜਬੂਰ ਨਾ ਕਰੋ, ਨਹੀਂ ਤਾਂ ਸਾਨੂੰ ਸਟੇ ਲਾਣਾ ਪੈਣਾ, ਅੱਛਾ ਰਹੇਗਾ ਕਿ ਤੁਸੀਂ ਇਹ ਪਾਲਿਸੀ ਵਿਡਰਾਅ ਕਰ ਲਓ।
ਗੁਰਮਿੰਦਰ ਗੁਰਮਿੰਦਰ ਗਹਿਰੀ ਵਾਰ-ਵਾਰ ਬਾਹਰ ਵੀ ਜਾ ਰਹੇ ਸੀ, ਉਹ ਬਾਹਰ ਕੀ ਕਰਨ ਜਾ ਰਹੇ ਸੀਗੇ? ਇਹ ਜਦੋਂ ਉਹਨਾਂ ਨੂੰ ਖੜਾ ਕੀਤਾ ਉੱਥੇ, ਪਾਲਿਸੀ ਬਾਰੇ ਸਾਰੀਆਂ ਚੀਜ਼ਾਂ ਕਲੀਅਰ ਹੋਣੀਆਂ ਚਾਹੀਦੀਆਂ। ਜੇ ਜੇ ਵਾਪਸ ਲੈਣ ਨੂੰ ਕਹਿ ਵੀ ਦਿੱਤਾ ਤਾਂ ਉੱਥੇ ਸਟੈਂਡ ਲਿਆ ਜਾ ਸਕਦਾ, ਦੱਸਿਆ ਜਾ ਸਕਦਾ, ਲੇਕਿਨ ਵਾਰ-ਵਾਰ ਦੋ ਦਿਨਾਂ ਦਾ ਸਮਾਂ ਹੀ ਮੰਗਦੇ ਰਹੇ। ਬਾਹਰ ਜਾ ਕੇ ਕੀ ਕਹਿੰਦੇ ਸੀ, ਕੀ ਗੱਲਬਾਤ ਕੀ ਕਰਦੇ, ਕਿਹਦੇ ਨਾਲ ਕਰਦੇ?
ਉਹ ਹਾਈ ਕੋਰਟ ਹੀ ਭੇਜ ਰਹੀ ਸੀ ਉਹਨਾਂ ਨੂੰ ਬਾਹਰ, ਕਿਉਂਕਿ ਹਾਈ ਕੋਰਟ ਨੇ ਕਿਹਾ ਸੀ ਤੁਸੀਂ ਪਾਲਿਸੀ ਵਿਡਰਾਅ ਕਰ ਲਓ, ਅੱਛਾ ਰਹੇਗਾ ਕਿ ਤੁਸੀਂ ਪਾਲਿਸੀ ਵਿਡਰਾਅ ਕਰ ਲਓ, ਇੱਕ ਨਵੀਂ ਪਾਲਿਸੀ ਬਣਾ ਲਓ, ਜ਼ਿਆਦਾ ਬਿਹਤਰ ਪਾਲਿਸੀ ਬਣਾ ਲਓ ਜਿਹਦੇ ਵਿੱਚ ਸਾਰੀ ਚੀਜ਼ਾਂ ਇਨਕੋਰਪੋਰੇਟ ਕਰ ਲਓ, ਸ਼ਾਮਿਲ ਕਰ ਲਓ, ਤਾਂ ਫਿਰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ।
ਹੂੰ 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 ਜੀ
ਲੇਕਿਨ ਜਿਹੜੀ ਤੁਸੀਂ ਪਾਲਿਸੀ ਲੈ ਕੇ ਆਓ ਇਹ as it is in toto accept ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹਦੇ ਵਿੱਚ ਕੁਝ ਵੀ ਤੁਸੀਂ ਆਨਸਰ ਨਹੀਂ ਦੇ ਪਾ ਰਹੇ।
ਹੂੰ
ਕੋਰਟ ਦੇ ਜਿੰਨੇ ਸਵਾਲ ਸੀ, ਇੱਕ ਸਵਾਲ ਦਾ ਤਾਂ ਤੁਸੀਂ ਜਵਾਬ ਦੇ ਦਿਓ।
ਹੂੰ
ਹਾਈ ਕੋਰਟ ਨੇ ਜਿਹੜੇ ਮੇਨ ਕੰਸਰਨ ਰੇਜ਼ ਕੀਤੇ ਨੇ, ਤੁਸੀਂ ਇਹਦੇ ਵਿੱਚ ਜੇ ਡਿਵੈਲਪ ਕਰੋਗੇ ਤੇ ਤੁਸੀਂ ਇਹਦੇ ਵਿੱਚ ਪ੍ਰਾਈਵੇਟ ਬਿਲਡਰਸ ਵੀ ਆ ਸਕਦੇ ਆ। ਪੰਜਾਬ ਸਰਕਾਰ ਕਹਿੰਦੀ ਅਸੀਂ ਪ੍ਰਾਈਵੇਟ ਨਹੀਂ, ਸਿਰਫ ਸਟੇਟ ਅਥਾਰਟੀਜ਼ ਹੀ ਆਣਗੀਆਂ, ਜਿਵੇਂ ਗਲਾਡਾ ਹੋ ਗਿਆ ਉਹੀ ਡਿਵੈਲਪ ਕਰੇਗਾ, ਇਸੇ ਤਰੀਕੇ ਨਾਲ ਜਾਂ ਗਲਾਡਾ ਜਾਂ ਗਮਾਡਾ ਕਰੇਗਾ।
ਹੂੰ
ਲੇਕਿਨ ਹਾਈ ਕੋਰਟ ਨੇ ਕਿਹਾ ਕਿ ਇੰਨੇ ਲਾਰਜ ਸਕੇਲ ਤੇ ਤੁਸੀਂ ਡਿਵੈਲਪਮੈਂਟ ਕਰੋਗੇ, ਲੈਂਡ ਮਾਫੀਆ ਵਰਡ ਨੇ ਵਰਡ ਜਿਹੜਾ ਕੋਰਟ ਨੇ ਕਿਹਾ ਲੈਂਡ ਸ਼ਾਰਕਸ ਇਸ ਪੂਰੇ ਮਾਮਲੇ ਸ਼ਾਮਲ ਹੋਣਗੇ, ਇਹ ਤੁਸੀਂ ਦੇਖ ਲਓ।
ਹੂੰ
ਔਰ ਫਿਰ ਜਦੋਂ ਪੰਜਾਬ ਸਰਕਾਰ ਨੇ ਕਿਹਾ ਕਿ ਬਿਲਕੁਲ ਵੋਲੰਟਰੀ ਹੋਊਗਾ, ਬਿਲਕੁਲ ਪ੍ਰੋਸੈਸ ਸਹੀ ਹੈ, ਲੇਕਿਨ ਹਾਈ ਕੋਰਟ ਨੇ ਕਿਹਾ ਕਿ ਅੱਜ ਦਾ ਹੀ ਕੇਸ ਹਾਈ ਕੋਰਟ ਕੋਲ, ਕਿਉਂਕਿ ਇਹ ਜਿਹੜੀ ਬੈਂਚ ਹੈਗੀ ਹੈ ਜਿੱਥੇ ਹੀਅਰਿੰਗ ਹੋਈ ਹੈ, ਉੱਥੇ ਲੈਂਡ ਐਕੁਜੀਸ਼ਨ ਦੇ ਕੇਸ ਆਉਂਦੇ ਨੇ। ਹਾਈ ਕੋਰਟ ਨੇ ਕੇਸ ਸੁਣਾਇਆ, ਉਹਨਾਂ ਦੇ ਐਡਵੋਕੇਟ ਵੀ ਬੈਠੇ ਸੀ, ਉਹਨਾਂ ਨੂੰ ਪੁੱਛਿਆ ਕਿ ਦੱਸੋ ਤੁਹਾਡਾ ਕੇਸ ਕੀ ਹੈ। ਦਸ ਸਾਲ ਪਹਿਲਾਂ ਉਹਨਾਂ ਦੀ ਜ਼ਮੀਨ ਅਕਵਾਇਰ ਹੋਈ ਸੀ। ਹਾਈ ਕੋਰਟ ਬਿਲਕੁਲ, ਕੋਰਟ ਨੇ ਕਿਹਾ ਕਿ ਤੁਸੀਂ ਹੁਣ ਇਹ ਕੇਸ ਦੇਖ ਲਓ, ਦਸ ਸਾਲ ਪਹਿਲਾਂ ਪੰਜਾਬ ਦਾ ਹੀ ਹੈ, ਦਸ ਸਾਲ ਪਹਿਲਾਂ ਜ਼ਮੀਨ ਅਕਵਾਇਰ ਹੋਈ, ਤੁਹਾਨੂੰ ਕਾਗਜ਼ ਦੇ ਦਿੱਤੇ ਕਿ ਇਹ ਤੁਹਾਡਾ, ਲੇਕਿਨ ਕਬਜ਼ਾ ਅੱਜ ਤੱਕ ਨਹੀਂ ਮਿਲਿਆ।
ਵੀ ਉੱਥੇ ਹੀ ਖੜੇ ਜਿਨ੍ਹਾਂ ਨੂੰ ਨਹੀਂ ਮਿਲਿਆ।
ਉਹ ਦਸ ਸਾਲਾਂ ਤੋਂ ਕੋਰਟ 'ਚ ਧੱਕੇ ਖਾ ਰਹੇ ਆ। ਕਹਿੰਦੇ ਜਿਹੜੀ ਤੁਹਾਡੀ Land Pooling Policy ਹੈਗੀ ਹੈ, ਇਹਦੇ ਨਾਲ ਇੰਨੀ ਲਿਟੀਗੇਸ਼ਨ ਹਾਈ ਕੋਰਟ 'ਚ ਆ ਜਾਣਗੀਆਂ, ਕਿਉਂਕਿ ਇਸ ਤਰੀਕੇ ਦੇ ਕੇਸਿਸ ਹਜ਼ਾਰਾਂ ਹੋਣਗੇ, ਕਿਉਂਕਿ ਛੋਟਾ ਮੋਟਾ ਇਹ ਕੋਰਟ ਭਰ ਜਾਏਗੀ ਇਦਾਂ ਦੇ ਕੇਸਾਂ। ਤੁਸੀਂ ਇਹਦੇ ਵਾਸਤੇ ਕੁਝ ਪਲਾਨ ਕਰ ਲਓ ਕਿ ਕਿਸ ਤਰੀਕੇ ਨਾਲ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ। ਲੇਕਿਨ ਸਰਕਾਰ ਬਾਰ-ਬਾਰ ਅੜੀ ਰਹੀ। ਐਡਵੋਕੇਟ ਜਨਰਲ ਨੂੰ ਤੇ ਸੀਨੀਅਰ ਐਡਵੋਕੇਟ ਗੁਰਵਿੰਦਰ ਸਿੰਘ ਨੂੰ ਬਾਰ-ਬਾਰ ਭੇਜਿਆ ਜਾਂਦਾ ਹੈ, ਤੁਸੀਂ ਇੰਸਟਰਕਸ਼ਨ ਲੈ ਲਓ, ਸਰਕਾਰ ਨਾਲ ਗੱਲ ਕਰ ਲਓ, ਜੇ ਸਰਕਾਰ ਵਿਡਰਾਅ ਕਰ ਲੈਂਦੀ ਹੈ ਤਾਂ ਅੱਛੀ ਗੱਲ ਹੈ, ਤੁਸੀਂ ਨਵੀਂ ਪਾਲਿਸੀ ਵਧੀਆ ਬਣਾ ਲਓ। ਲੇਕਿਨ ਜਦੋਂ ਬਾਰ-ਬਾਰ ਆ ਕੇ ਟਾਈਮ ਮੰਗਦੇ ਰਹੇ ਕਿ ਇਸ ਦੋ ਦਿਨ ਦਾ ਸਾਨੂੰ ਟਾਈਮ ਦੇ ਦਿਓ, ਅਸੀਂ ਕਲੀਅਰ ਕਰ ਦਾਂਗੇ, ਹਾਈ ਕੋਰਟ ਨੇ ਸਾਫ਼ ਕਿਹਾ ਕਿ ਕੱਲ ਜਿਹੜੇ ਸਾਡੇ ਤਿੰਨ ਸਵਾਲ ਸੀ, ਤੁਸੀਂ ਅੱਜ ਵੀ ਉਹਨਾਂ ਦਾ ਜਵਾਬ ਨਹੀਂ ਦੇ ਰਹੇ। ਦੋ ਦਿਨਾਂ ਬਾਅਦ ਕਿਹਾ ਤੁਸੀਂ ਇੰਪੈਕਟ ਅਸੈਸਮੈਂਟ ਕਰਾ ਲਓਗੇ?
ਦੋ ਪੋਸੀਬਲ ਨਹੀਂ, ਕਮੇਟੀਆਂ ਬਣਾਉਣੀਆਂ, ਉਹਨਾਂ ਦੀ ਰਿਪੋਰਟਾਂ ਆਉਣੀਆਂ, ਸਾਲ ਛੇ ਮਹੀਨੇ ਲੱਗ ਜਾਣੇ।
ਐਕਸਪਰਟਸ ਪਾਣੇ ਪੈਂਦੇ ਨੇ, ਐਕਸਪਰਟ ਅਸੈਸ ਕਰਦੇ ਨੇ, ਸਾਰਾ ਐਗਜ਼ਾਮਿਨ ਕਰਦੇ ਨੇ, ਇੱਕ ਇੱਕ ਚੀਜ਼ ਇਵੈਲੂਏਟ ਹੁੰਦੀ ਹੈ, ਉਹਦਾ ਮੁਲਾਂਕਣ ਕੀਤਾ ਜਾਂਦਾ ਹੈ ਕਿ ਕਿਹੜੀ ਚੀਜ਼ ਦਾ ਕੀ ਅਸਰ ਪਏਗਾ, ਕਿਹੜੀ ਚੀਜ਼ ਦਾ ਕਿੱਥੇ ਅਸਰ ਪਏਗਾ। ਤੁਸੀਂ ਦੋ ਦਿਨਾਂ ਬਾਅਦ ਫੇਰ ਉਹੀ ਗੱਲ ਕਰੋਗੇ। ਕੱਲ ਵੀ ਇਹੀ ਗੱਲ ਹੋਈ ਸੀ, ਅੱਜ ਵੀ ਤੁਸੀਂ ਇਹੀ ਗੱਲ ਕਰ ਰਹੇ ਹੋ, ਕਹਿੰਦੇ ਅਸੀਂ ਟਾਈਮ ਨਹੀਂ ਦੇਣਾ। ਤੁਸੀਂ ਇੱਕੋ ਹੀ, ਤੁਹਾਨੂੰ ਤੁਹਾਡੇ ਕੋਲ ਸਿਰਫ ਦੋ ਆਪਸ਼ਨਸ ਹੈਗੇ ਨੇ। ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਕਿਹਾ ਤੁਹਾਡੇ ਕੋਲ ਸਿਰਫ ਦੋ ਆਪਸ਼ਨ ਨੇ, ਇੱਕ ਜਾਂ ਤਾਂ ਤੁਸੀਂ ਵਿਡਰਾਅ ਕਰ ਲਓ, ਨਹੀਂ ਤਾਂ ਫਿਰ ਸਾਨੂੰ ਆਰਡਰ ਪਾਸ ਕਰਨਾ ਪੈਣਾ।
ਅਟੈਂਸ਼ਨ ਅਟੈਂਸ਼ਨ ਮਹਿਤਾ ਸਾਹਿਬ ਹਾਲੇ ਵੀ ਉਹੀ ਦਿਖ ਰਹੀ ਹੈ। ਦੇਖੋ, ਐਂਡ ਤੱਕ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਵਾਪਸ ਲੈਂਦੇ ਹਾਂ ਜਾਂ ਅਸੀਂ ਇਹ ਨੋਟੀਫਿਕੇਸ਼ਨ ਵਾਪਸ ਲੈ ਲੈਂਦੇ ਹਾਂ, ਰੱਦ ਕਰ ਦਿੰਦੇ ਹਾਂ। ਉਹ ਐਂਡ ਤੱਕ ਇਹੀ ਕਹਿੰਦੇ ਰਹੇ ਕਿ ਸਾਨੂੰ ਟਾਈਮ ਦੇ ਦਿਓ।
ਸਾਨੂੰ ਟਾਈਮ।
ਉਹ ਗੱਲ ਉਸੇ ਤੇ ਹਾਲੇ ਵੀ ਅਟੈਂਸ਼ਨ ਸਰਕਾਰ ਦੀ ਉਹੀ ਹੈ ਕਿ ਅਸੀਂ ਲੈਂਡ ਪੂਲ ਕਰਵਾਉਣੀ ਹੈ, ਇਹ ਪਾਲਿਸੀ ਅਸੀਂ ਸਿਰੇ ਚੜਾਉਣੀ ਹੈ। ਹੁਣ ਕੋਰਟ ਨੇ ਸਟੇ ਲਾਤਾ, ਚਾਰ ਹਫ਼ਤਿਆਂ ਦਾ ਲਾਤਾ, ਦਸ ਸਤੰਬਰ ਤੱਕ ਲਾਤਾ, ਇਹ ਤਾਂ ਚੀਜ਼ਾਂ ਹੋ ਗਈਆਂ, ਲੇਕਿਨ ਅਟੈਂਸ਼ਨ ਸਰਕਾਰ ਦੀ ਹਾਲੇ ਵੀ ਉਹੀ ਹੈ ਕਿਸਾਨਾਂ ਦੇ ਲਈ ਜਿਹੜੀ ਪਹਿਲਾਂ ਸੀਗੀ।
ਮਨਸ਼ਾ ਮਨਸ਼ਾ ਤੇ ਸਵਾਲ ਹਾਈ ਕੋਰਟ ਨੇ ਅੱਜ ਚੱਕੇ ਹੀ ਨੇ ਕਿ ਮਨਸ਼ਾ ਕੀ ਹੈ, ਕੌਣ ਡਿਮਾਂਡ ਕਰ ਰਿਹਾ ਤੁਹਾਡੀ ਇਹ ਪਾਲਿਸੀ ਬਾਰੇ, ਕਿਸੇ ਨੇ ਮੰਗ ਕੀਤੀ ਹੈ, ਕਿਹਨੇ ਮੰਗ ਕੀਤੀ ਹੈ, ਕੋਈ ਮੰਗ ਰਿਹਾ?
ਮਨਸ਼ਾ ਹੂੰ
ਤੁਸੀਂ ਇੰਨੇ ਹਜ਼ਾਰ ਏਕੜ ਤੁਸੀਂ ਲੈਂਡ ਲੈਣ ਜਾ ਰਹੇ ਹੋ ਪੂਲਿੰਗ 'ਚ ਇੰਨੇ। ਔਰ ਸਭ ਤੋਂ ਵੱਡੀ ਗੱਲ, ਹਾਈ ਕੋਰਟ ਨੇ ਕਿਹਾ ਕਿ ਤੁਹਾਡੇ ਕੋਲ ਆਂਕੜੇ ਹੈਗੇ ਕਿ ਕਿੰਨੇ ਜਿਹੜੀ ਪੈਂਹਠ ਹਜ਼ਾਰ ਏਕੜ ਜ਼ਮੀਨ ਹੈ, ਇਹਦੇ ਵਿੱਚ ਕਿੰਨੇ ਲੋਕ ਇਫੈਕਟਡ ਹੋ ਰਹੇ ਨੇ, ਕਿੰਨੇ ਲੋਕਾਂ ਦੀ ਜ਼ਮੀਨ ਜਾ ਰਹੀ ਹੈ, ਕੋਈ ਆਂਕੜੇ ਹੈ? ਉਹ ਵੀ ਨਹੀਂ ਸੀ।
ਅੱਛਾ।
ਸਰਕਾਰ ਕੋਲ ਕੋਈ ਅੰਕੜਾ ਹੀ ਨਹੀਂ ਹੈ ਕਿ ਤੁਸੀਂ ਪੈਂਹਠ ਹਜ਼ਾਰ ਏਕੜ ਤਾਂ ਦੇਖ ਲਈ, ਉਹ ਪੈਂਹਠ ਹਜ਼ਾਰ ਏਕੜ 'ਚ ਕਿੱਥੇ ਕਿੱਥੇ ਕਿਹੜੇ ਕਿਹੜੇ ਲੋਕ, ਕਿੰਨਾ ਕਿੰਨਾ ਦੀ ਜ਼ਮੀਨ ਹੈ, ਸਰਕਾਰ ਕੋਲ ਕੋਈ ਅੰਕੜਾ ਨਹੀਂ। ਫਿਰ ਸਰਕਾਰ ਦਾ ਇੱਕ ਹੋਰ ਜਵਾਬ ਸੀਗਾ ਕਿ ਅਸੀਂ ਵੋਲੰਟਰੀ ਹੈ, ਆਪਣੀ ਮਰਜ਼ੀ ਨਾਲ, ਮਤਲਬ ਕਿ ਜੋ ਦੇਣਾ ਚਾਹੁੰਦਾ ਦੇ ਦੇ, ਜਿਹੜਾ ਨਹੀਂ ਦੇਣਾ। ਹੁਣ ਗੱਲ ਇਹ ਹੈ ਕਿ ਇੱਕ ਪਿੰਡ ਦੀ ਜੇ ਕੁਝ ਏਕੜ ਜ਼ਮੀਨ ਹੈਗੀ ਆ, ਉਹਦੇ ਵਿੱਚ ਇੱਕ ਕਿਸਾਨ ਕੋਲੇ ਜੇ ਪੰਜ ਏਕੜ ਹੈ, ਉਹ ਕਹਿੰਦਾ ਮੈਂ ਦੇ ਦੂੰਗਾ। ਅਗਲੇ ਇੱਕ ਕਿਸਾਨ ਕੋਲੇ ਦਸ ਏਕੜ ਹੈ, ਉਹ ਕਹਿੰਦਾ ਮੈਂ ਨਹੀਂ ਦਿੰਦਾ। ਉਹ ਤੋਂ ਬਾਅਦ ਅੱਗੇ ਕੋਈ ਦੇ ਦੂਗਾ। ਕਿਆ ਜਿਹੜੇ ਚੰਕਸ ਬਣ ਜਾਣਗੇ ਦੇਣ ਵਾਲੇ ਤੇ ਨਾ ਦੇਣ ਵਾਲੇ, ਉਹਨਾਂ ਨੂੰ ਡਿਵੈਲਪ ਕਿਵੇਂ ਕਰੇਗੀ ਸਰਕਾਰ? ਫਿਰ ਸਵਾਲ ਆਇਆ ਕਿ ਤੁਸੀਂ, ਇਹ ਲੁਧਿਆਣੇ ਦਾ ਕੇਸ ਸੀਗਾ, ਲੁਧਿਆਣੇ ਦੀ ਛਿਹੱਤਰ ਸੌ ਏਕੜ ਕੁਝ ਜ਼ਮੀਨ ਇਹਦੇ ਵਿੱਚ ਜਾਣੀ ਹੈ। ਉਹਦੇ ਵਿੱਚ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਦੱਸੋ ਇਹਦਾ ਮਾਰਕੀਟ ਵੈਲਿਊ ਕੀ ਪਾ ਰਹੇ ਹੋ ਪਰ ਏਕੜ। ਉਹਨਾਂ ਨੇ ਕਿਹਾ ਇੱਕ ਕਰੋੜ ਪੱਚੀ ਲੱਖ।
ਠੀਕ ਠੀਕ ਹੈ ਜੀ, ਮਾਰਕੀਟ ਵੈਲਿਊ ਤੁਸੀਂ ਪਾਤੀ।
ਮਾਰਕੀਟ ਵੈਲਿਊ। ਹੂੰ
ਇਹ ਛਿਹੱਤਰ ਸੌ ਏਕੜ ਜ਼ਮੀਨ ਹੈ, ਤੁਹਾਨੂੰ ਕਰੀਬਨ ਨੌ ਜਾਂ ਦਸ ਹਜ਼ਾਰ ਕਰੋੜ ਰੁਪਏ ਚਾਹੀਦਾ ਹੋਊਗਾ।
ਹੂੰ ਹੈਗਾ ਤੁਹਾਡੇ ਕੋਲ?
ਤੁਹਾਡੇ ਕੋਲ ਹੈਗਾ ਕੋਈ ਬਜਟ ਐਲੋਕੇਟ ਕੀਤਾ?
ਸਹੀ ਹੈ।
ਇਹ ਤਾਂ ਦੇਖਿਆ ਜਾਵੇ ਤਾਂ ਇਹ ਤਾਂ ਇਨੀਸ਼ੀਅਲ ਹੈ ਕਿ ਤੁਸੀਂ ਜ਼ਮੀਨ ਲੈ ਲਈ।
ਹਾਂ ਹਾਂ
ਜਦੋਂ ਅਸੀਂ ਘਰ ਵੀ ਖਰੀਦਦੇ ਹਾਂ ਤਾਂ ਪਹਿਲਾਂ ਜ਼ਮੀਨ ਦੇ ਪੈਸੇ ਦਿੰਦੇ ਹਾਂ, ਉਹ ਤੋਂ ਡਿਵੈਲਪ ਕਰਨੀ ਹੁੰਦੀ ਆ, ਉਹਦੇ ਪੈਸੇ ਕਿੱਥੋਂ ਲਿਆਉਂਗੇ, ਉਹ ਕਿੱਥੋਂ ਅਰੇਂਜ ਕਰੋਗੇ?
ਹਾਂ ਹੂੰ ਹੂੰ
ਤੁਹਾਡੇ ਕੋਲ ਜਦੋਂ ਇਹੀ ਪੈਸੇ ਤੁਸੀਂ ਬਜਟ ਕੋਈ ਤੈਅ ਹੀ ਨਹੀਂ ਕੀਤਾ ਕਿ ਕਿਉਂਕਿ ਅਸੀਂ ਕੋਈ ਵੀ ਕੰਮ ਕਰਦੇ ਹਾਂ, ਉਹਦਾ ਸਭ ਤੋਂ ਪਹਿਲਾਂ ਬਜਟ ਦੇਖਦੇ ਹਾਂ ਕਿ ਕਿੰਨੇ ਬਜਟ 'ਚ ਹੋਣਾ, ਕਿਸ ਤਰੀਕੇ ਨਾਲ ਹੋਣਾ, ਤੇ ਉਹ ਬੜੀ ਜ਼ਰੂਰੀ ਹੁੰਦਾ।
ਹੂੰ ਹੂੰ ਹੂੰ
ਲੇਕਿਨ ਇਹਦੇ ਵਿੱਚ ਕੁਝ ਵੀ ਨਹੀਂ ਕੀਤਾ।
ਦੇਖੋ ਮਹਿਤਾ ਸਾਹਿਬ, ਜਿਹੜੀ ਸਰਕਾਰ ਬਾਥਰੂਮਾਂ ਦੀ ਮੁਰੰਮਤ ਕਰਕੇ ਉਸ ਬਾਥਰੂਮਾਂ ਦਾ ਉਦਘਾਟਨ ਮੰਤਰੀ ਕਰਦੇ ਨੇ, ਉਹ ਸਰਕਾਰ ਕਹਿ ਰਹੀ ਹੈ ਕਿ ਅਸੀਂ ਪੈਂਹਠ ਹਜ਼ਾਰ ਏਕੜ ਨੂੰ ਡਿਵੈਲਪ ਕਰਾਂਗੇ।
ਹਜ਼ਾਰ ਏਕੜ
ਦੇਖੋ ਇਹ ਕਿੱਡਾ ਵਿਵਾਦ ਖੜਾ ਹੋਇਆ ਸੀ, ਬਾਥਰੂਮਾਂ ਦਾ ਉਦਘਾਟਨ ਕਰਨਾ ਤੇ ਪੈਂਹਠ ਹਜ਼ਾਰ ਏਕੜ ਜ਼ਮੀਨ ਨੂੰ ਡਿਵੈਲਪ ਕਰਨਾ ਬਹੁਤ ਵੱਡੀ ਗੱਲਬਾਤ ਹੈ। ਇਹ ਹਜ਼ਾਰਾਂ ਕਰੋੜ ਰੁਪਏ ਦਾ ਮਸਲਾ ਹੈ, ਲੇਕਿਨ ਪੈਸਾ ਕਿੰਨਾ ਉਹ ਹਾਲੇ ਤੱਕ ਕੋਈ ਸਪਸ਼ਟ ਨਹੀਂ ਆ ਵੀ ਡਿਵੈਲਪਮੈਂਟ ਲਈ ਕਿੰਨਾ ਕੁ ਪੈਸਾ ਰੱਖਿਆ ਹੋਇਆ।
ਕੋਈ ਪੈਸਾ ਨਹੀਂ, ਕੋਈ ਪਲੈਨਿੰਗ ਨਹੀਂ, ਕਿਉਂਕਿ ਅਸੀਂ ਇੱਕ ਫਾਰਮੂਲਾ ਪੜ੍ਹਦੇ ਹਾਂ public administration, that is a POSDCORB, that is ਸਭ ਤੋਂ ਪਹਿਲਾਂ ਪਲੈਨਿੰਗ ਹੁੰਦੀ ਹੈ, ਫਿਰ ਆਰਗੇਨਾਈਜੇਸ਼ਨ ਹੁੰਦੀ ਹੈ, ਫਿਰ ਸਟਾਫਿੰਗ ਹੁੰਦੀ ਹੈ, ਫਿਰ ਕੋਆਰਡੀਨੇਸ਼ਨ ਹੁੰਦਾ, ਲਾਸਟ ਬਜਟਿੰਗ ਆਉਂਦੀ ਹੈ।
ਹੂੰ ਹੂੰ ਹੂੰ
ਤੁਸੀਂ ਉਹ ਫਾਰਮੂਲਾ ਵੀ ਕਿਤੇ ਅਡਾਪਟ ਕਰਦੇ ਦਿਖਦੇ ਨਹੀਂ ਹੋ, ਕਿਉਂਕਿ ਕੋਈ ਵੀ ਕੰਮ ਹੁੰਦਾ ਇਸ ਫਾਰਮੂਲੇ ਦੇ ਤਹਿਤ ਹੀ ਹੁੰਦਾ।
ਹੂੰ ਹੂੰ ਹਾਂ ਬਿਲਕੁਲ, ਕਾਨੂੰਨ ਚ ਹੋਣਾ।
ਠੀਕ ਹੈ ਜੀ, ਉਹ ਕੁਝ ਵੀ ਨਹੀਂ ਹੈ। ਸਭ ਤੋਂ ਪਹਿਲਾਂ ਹੁੰਦੀ ਹੈ ਪਲੈਨਿੰਗ ਤੁਸੀਂ ਕਿਸੇ ਕੰਮ ਦੀ, ਉਹ ਪਲੈਨਿੰਗ ਤੁਹਾਨੂੰ ਨਹੀਂ ਦਿਖ ਰਹੀ। ਸਿਰਫ ਤੁਸੀਂ ਲੈ ਆ ਗਏ, ਆਹ ਲੈਂਡ ਪੂਲਿੰਗ ਹੈ ਜੀ, ਅਸੀਂ ਇੰਨੀ ਜ਼ਮੀਨ ਲੈਣੀ ਹੈ, ਆਹ ਇੰਡਸਟਰੀਲਾਈਜੇਸ਼ਨ ਵਾਸਤੇ ਲੈਣੀ ਹੈ, ਇਹ ਰੈਜ਼ੀਡੈਂਸ਼ੀਅਲ ਏਰੀਆ ਵਾਸਤੇ।
ਹੂੰ
ਪੰਜਾਬ ਸਰਕਾਰ ਨੇ ਇੱਕ ਹੋਰ ਗੱਲ ਕਹੀ ਅੱਜ ਇਸ ਪਾਲਿਸੀ ਦੇ ਫੇਵਰ ਕਿ ਅਸੀਂ ਦੇਖੋ ਜੀ ਪੂਰੇ ਪੰਜਾਬ ਨੂੰ ਸਲਮ ਨਹੀਂ ਬਣਾਉਣਾ ਚਾਹੁੰਦੇ, ਅਸੀਂ ਉਹਨੂੰ ਵਧੀਆ ਤਰੀਕੇ ਨਾਲ ਲੋਕਾਂ ਨੂੰ ਘਰ ਬਣਾ ਕੇ ਦੇਵਾਂਗੇ।
ਹੂੰ ਹੂੰ ਅੱਛਾ, ਡਿਵੈਲਪ ਕਰਨਾ ਚਾਹੁੰਦੇ ਹਾਂ।
ਹਾਈ ਕੋਰਟ ਨੇ ਕਿਹਾ ਕਿੱਥੇ ਮੰਗਿਆ ਤੁਹਾਨੂੰ ਕੀ ਹੈ, ਕੀ ਹੈ, ਮਤਲਬ ਕਿ ਕਿਆ ਤੁਹਾਨੂੰ ਹਜੇ ਵੀ ਸਲਮ ਦਿਖਦੇ ਆ?
ਹਾਂ, ਕਿਹਨੇ ਕਿਹਾ ਇਹ ਗੱਲਬਾਤ? ਹਾਂ
ਤੇ ਸਵਾਲ ਸਭ ਤੋਂ ਵੱਡਾ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇੰਟੈਂਸ਼ਨ, that is a ਮਨਸ਼ਾ।
ਹੂੰ ਹੂੰ
ਮਨਸ਼ਾ ਕੀ ਹੈਗੀ? ਉਹ ਸਰਕਾਰ ਕਿਤੇ ਹਾਈ ਕੋਰਟ ਕਿਤੇ ਨਾ ਕਿਤੇ ਸਮਝ ਚੁੱਕੀ ਸੀ ਦੋ ਦਿਨਾਂ 'ਚ ਜਦੋਂ ਦੀ ਬਹਿਸ ਹੋ ਰਹੀ ਸੀ, ਕਿਉਂਕਿ ਜਦੋਂ ਤੁਹਾਡੇ ਕੋਲ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਹੈ, ਲੀਗਲੀ ਤੁਸੀਂ ਇਸ ਪਾਲਿਸੀ ਨੂੰ ਲੈ ਕੇ ਸਟੈਂਡ ਕਰ ਹੀ ਨਹੀਂ ਪਾ ਰਹੇ, ਕਿਉਂਕਿ ਅਲਟੀਮੇਟਲੀ ਬਾਹਰ ਤੁਸੀਂ ਜਿੰਨਾ ਮਰਜ਼ੀ ਪ੍ਰੋਜੈਕਟ ਕਰ ਲਓ, ਲੇਕਿਨ ਕੋਰਟ 'ਚ ਜਦੋਂ ਮਾਮਲਾ ਆਉਂਦਾ ਹੈ ਤੁਸੀਂ ਉੱਥੇ ਕੁਝ ਨਹੀਂ ਚੱਲੇਗਾ।
ਹੂੰ ਹੂੰ ਹੂੰ
ਉੱਥੇ ਸਿਰਫ ਤੁਹਾਨੂੰ ਲੀਗਲੀ ਤੁਹਾਡੀ ਪਾਲਿਸੀ ਕਿੱਥੇ ਸਟੈਂਡ ਕਰਦੀ ਹੈ ਉਹ ਹੈ।
ਹੂੰ
ਅੱਜ ਇੱਕ ਹੋਰ ਹਾਈ ਕੋਰਟ ਨੇ ਬੜੀ ਵਧੀਆ ਗੱਲ ਕੀਤੀ, ਐਡਵੋਕੇਟ ਜਨਰਲ ਨੂੰ ਵੀ ਕਿਹਾ ਤੇ ਸੀਨੀਅਰ ਐਡਵੋਕੇਟ ਜਿਹੜੇ ਗੁਰਵਿੰਦਰ ਸਿੰਘ ਸੀਗੇ ਉਹਨਾਂ ਨੂੰ ਵੀ ਕਿਹਾ, ਕਹਿੰਦੇ ਤੁਹਾਡੇ ਵਾਸਤੇ ਬੜੀ ਪ੍ਰੋਬਲਮ ਆ ਰਹੀ ਹੈ ਇਸ ਪਾਲਿਸੀ ਨੂੰ, ਚੰਗਾ ਹੁੰਦਾ ਸਰਕਾਰ ਜੇ ਏਜੀ ਆਫਿਸ ਤੋਂ ਕੋਈ ਸਲਾਹ ਲੈ ਲੈਂਦੀ ਹੈ ਪਾਲਿਸੀ ਨੂੰ ਬਣਾਉਣ ਤੋਂ ਪਹਿਲਾਂ।
ਹੂੰ ਹੂੰ ਕੋਈ ਸਲਾਹ ਲਈ ਕੋਈ ਨਹੀਂ ਲਈ।
ਲੱਗਦਾ ਨਹੀਂ ਹੈ ਕਿ ਏਜੀ ਆਫਿਸ ਤੋਂ ਕਾਨੂੰਨੀ ਕੋਈ ਸਲਾਹ ਲਈ ਹੈ। ਇਸ ਹਾਈ ਕੋਰਟ ਨੇ ਸਵਾਲ ਖੜੇ ਕਰਤੇ ਅੱਜ ਪੰਜਾਬ ਦੇ ਏਜੀ ਆਫਿਸ ਉੱਤੇ ਕਿ ਲੱਗਦਾ ਨਹੀਂ ਹੈ ਕਿ ਸਲਾਹ ਲਈ, ਜੇ ਲਈ ਹੁੰਦੀ ਤਾਂ ਇਸ ਤਰੀਕੇ ਦੀ ਗਲਤੀਆਂ ਖਾਮੀਆਂ ਨਹੀਂ ਨਜ਼ਰ ਆਉਣੀਆਂ।
ਹੂੰ ਹੂੰ ਪਰ ਸਰਕਾਰ ਤਾਂ ਹੁਣ ਵੀ ਕਹਿ ਰਹੀ ਹੈ ਨਾ ਕਿ ਮੈਂ ਨਾ ਮੰਨੂ। ਉਹ ਕਹਿੰਦੇ ਸਾਡੀ ਪਾਲਿਸੀ ਤਾਂ ਵਧੀਆ, ਅਸੀਂ ਜਵਾਬ ਦਈਏ ਨਾ ਦਈਏ, ਸਾਡੇ ਕੋਲੇ ਚਾਹੇ ਸੌ ਦੇ ਵਿੱਚੋਂ ਇੱਕ ਸਵਾਲ ਦਾ ਵੀ ਜਵਾਬ ਨਾ ਹੋਈਏ, ਪਰ ਪਾਲਿਸੀ ਸਾਡੀ ਠੀਕ ਹੈ। ਉਹ ਹਲੇ ਵੀ ਕੋਰਟ ਦੇ ਵਿੱਚ ਇਸ ਤਰੀਕੇ ਦਾ ਹੀ ਉਹਨਾਂ ਦਾ ਨੇਚਰ ਹੈਗਾ, ਬਿਹੇਵੀਅਰ ਹੈਗਾ। ਦੇਖੋ ਤੁਸੀਂ, ਚਾਹੇ ਕੋਰਟ ਨੇ ਜਿੰਨੇ ਮਰਜ਼ੀ ਸਵਾਲ ਚੱਕ ਲਏ, ਆਪੋਜੀਸ਼ਨ ਅਕਾਲੀ ਦਲ ਨੇ ਜਿੰਨੇ ਮਰਜ਼ੀ ਸਵਾਲ ਚੱਕ ਲਏ, ਕਾਂਗਰਸ ਨੇ ਸਵਾਲ ਚੱਕ ਲਏ, ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ, ਮਾਹਰਾਂ ਨੇ, ਜਿੰਨੇ ਵੀ ਲੋਕਾਂ ਨੇ ਸਵਾਲ ਚੱਕੇ, ਕਿਸੇ ਸਵਾਲ ਦਾ ਕੋਈ ਜਵਾਬ ਨਹੀਂ, ਲੇਕਿਨ ਮੈਂ ਨਾ ਮੰਨੂ, ਪਾਲਿਸੀ ਮੇਰੀ ਸਹੀ ਹੈ। ਹਾਲੇ ਵੀ ਅਟੈਂਸ਼ਨ ਲੱਗ ਰਿਹਾ, ਜਿਵੇਂ ਤੁਸੀਂ ਅਸੀਂ ਜ਼ਿਕਰ ਵੀ ਕਰ ਰਹੇ ਹਾਂ ਗੱਲਬਾਤ ਦਾ ਕਿ ਅਟੈਂਸ਼ਨ ਸਰਕਾਰ ਦੀ ਹੈ ਕਿ ਕਿਸੇ ਰੂਪ ਦੇ ਵਿੱਚ ਲਿਆਈਏ ਪਾਲਿਸੀ, ਇਸੇ ਸਰਕਾਰ ਦੇ ਵਿੱਚ ਲੈ ਕੇ ਆਉਣਗੇ। ਲੱਗਦਾ ਮੈਨੂੰ ਜਿਹੜੀ ਕਿਸਾਨਾਂ ਦਾ ਉਜਾੜੇ ਦੀ ਗੱਲਬਾਤ ਲਗਾਤਾਰ ਕੀਤੀ ਜਾ ਰਹੀ ਹੈ, ਉਹ ਉਜਾੜੇ ਵੱਲ ਸਰਕਾਰ ਵਧਣ ਤੋਂ ਹਾਲੇ ਪਿੱਛੇ ਨਹੀਂ ਹਟ ਰਹੀ ਕਿਸੇ ਵੀ ਕੋਈ ਰੂਪ ਦੇ ਵਿੱਚ।
ਤੁਸੀਂ ਇਹ ਦੇਖੋ ਕਿ ਪਾਲਿਸੀ ਕਿਹੜੀ ਤਰੀਕ ਨੂੰ ਆਈ ਸੀ, ਨੋਟੀਫਿਕੇਸ਼ਨ ਕਦੋਂ ਹੋਈ ਹੈ? ਚਾਰ ਜੁਲਾਈ ਨੂੰ।
ਚਾਰ ਜੁਲਾਈ।
ਅੱਜ ਅਸੀਂ ਕਿਹੜੀ ਤਰੀਕ ਤੇ ਖੜੇ ਹਾਂ?
ਬਾਈ ਬਾਈ ਜੁਲਾਈ ਨੂੰ ਅਮੈਂਡਮੈਂਟ ਹੋ ਗਈ।
ਤੇ ਅੱਜ ਅਸੀਂ ਕਿਹੜੀ ਤਰੀਕ ਤੇ ਖੜੇ ਹਾਂ, ਤੁਸੀਂ ਆਪ ਦੇਖ ਲਓ। ਇੰਨੇ ਦਿਨਾਂ 'ਚ ਹੀ ਪਾਲਿਸੀ ਸਟੇ ਲੱਗ ਗਈ ਹਾਈ ਕੋਰਟ 'ਚ, ਔਰ ਇਹ ਪਟੀਸ਼ਨ ਪਿਛਲੇ ਹਫਤੇ ਹਾਈ ਕੋਰਟ 'ਚ ਇਸ ਪਾਲਿਸੀ ਨੂੰ ਲੈ ਕੇ ਪਈ ਹੈ। ਹੁਣ ਅੱਜ ਦੇਖਿਆ ਅੰਬਾਰ ਲੱਗ ਗਿਆ, ਅੱਜ ਹੋਰ ਬਹੁਤ ਸਾਰੀ ਪਟੀਸ਼ਨਾਂ ਪੈ ਗਈਆਂ ਨੇ। ਇਹੀ Land Pooling Policy ਕਈ ਜਗ੍ਹਾ ਤੇ ਕੁਝ ਅੱਧਾ ਦੀ ਪਟੀਸ਼ਨਾਂ ਅੱਜ ਆਈਆਂ ਜਿੱਥੇ ਪੰਚਾਇਤੀ ਆ ਗਈ ਹੈ ਕਿ ਅਸੀਂ ਵਿਰੋਧ ਕੀਤਾ, ਅਸੀਂ ਮਤਾ ਪਾਸ ਕਰਤਾ ਹੈ ਕਿ ਅਸੀਂ Land Pooling Policy ਜ਼ਮੀਨ ਨਹੀਂ ਦੇਣੀ। ਉਹ ਪੰਚਾਇਤਾਂ ਵੀ ਆ ਗਈਆਂ ਨੇ, ਬਾਵਜੂਦ ਇਹਦੇ ਕਹਿੰਦੇ ਸਾਨੂੰ ਕਿਵੇਂ ਕਹਿ ਰਹੇ ਆ। ਹੁਣ ਤੁਸੀਂ ਸਰਕਾਰ ਜੇ ਕਹਿ ਰਹੀ ਹੈ ਵਲੰਟੇਰੀਲੀ, ਵਲੰਟੇਰੀਲੀ ਸਭ ਤੋਂ ਪਹਿਲਾਂ ਕਿ ਕਿਆ ਪੰਚਾਇਤਾਂ ਦਾ ਤੁਸੀਂ ਮਤਾ ਪਾਸ ਕਰਾ ਲੈਂਦੇ ਪਹਿਲਾਂ ਕਿ Land Pooling Policy ਲੈ ਕੇ ਆ ਰਹੇ ਆ, ਸਾਰੀ ਪੰਚਾਇਤਾਂ ਨੂੰ ਭੇਜ ਦਿੰਦੇ ਕਿ ਹਾਂ ਇਹਦੇ ਵਿੱਚ ਕੀ ਕੀ ਚਾਹੀਦਾ। ਤੁਸੀਂ ਇੱਕ ਸਰਵੇ ਕਰਾ ਲੈਂਦੇ ਲੋਕਾਂ ਤੋਂ, ਪੰਚਾਇਤਾਂ ਤੋਂ ਕਰਵਾ ਲੈਂਦੇ, ਐਕਸਪਰਟ ਬੋਡੀ ਹੈ। ਤੁਸੀਂ ਇੱਕਦਮ, ਕਿਉਂਕਿ ਜਿਸ ਤਰੀਕੇ ਨਾਲ ਇੱਕਦਮ ਪਾਲਿਸੀ ਆਈ, ਪੈਂਹਠ ਹਜ਼ਾਰ ਏਕੜ ਕੋਈ ਛੋਟੀ ਮੋਟੀ ਨਹੀਂ, ਇੱਕਦਮ ਪਾਲਿਸੀ ਲਿਆਉਣਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਐਕਸਰਸਾਈਜ਼ ਹੁੰਦੀ ਹੈ ਤੇ ਉਹਨੂੰ ਲੀਗਲੀ ਸਟੈਂਡ ਕਰਨਾ। ਦੇਖੋ ਕਿ ਮਹੀਨੇ ਦੇ ਅੰਦਰ ਅੰਦਰ ਜਦੋਂ ਹਾਈ ਕੋਰਟ 'ਚ ਪਿਆ, ਪਾਲਿਸੀ ਸਟੇ ਹੋ ਗਈ।
ਬਸ ਹੋ ਗਈ ਪਾਲਿਸੀ, ਪਰ ਇਹ ਇੰਨੀ ਝਾੜ ਪਈ, ਦੇਖੋ ਤੁਸੀਂ ਜਿੰਨੀ ਝਾੜ ਇਸ ਕੇਸ ਦੇ ਵਿੱਚ ਪਈ ਆ, ਜਿੰਨੀ ਬਦਨਾਮੀ ਸਰਕਾਰ ਦੀ ਹੋ ਰਹੀ ਆ, ਸਰਕਾਰ ਪਿੱਛੇ ਕਿਉਂ ਨਹੀਂ ਹਟਣਾ ਚਾਹੁੰਦੀ? ਮਨਸ਼ਾ ਤੇ ਤਾਂ ਅਸੀਂ ਲਗਾਤਾਰ ਸਵਾਲ ਚੱਕ ਰਹੇ ਹਾਂ, ਆਪੋਜੀਸ਼ਨ ਜਥੇਬੰਦੀਆਂ ਸਭ ਸਵਾਲ ਚੱਕ ਰਹੇ, ਹਟਣਾ ਕਿਉਂ ਨਹੀਂ ਚਾਹੁੰਦੇ? ਐਸਾ ਕਿਹੜਾ ਫਾਇਦਾ ਹੈਗਾ ਜਿਹੜਾ ਫਾਇਦਾ ਕਿਸੇ ਨੂੰ ਨਹੀਂ ਦੱਸਿਆ ਜਾ ਰਿਹਾ, ਲੇਕਿਨ aam aadmi party ਨੂੰ ਪਤਾ ਕਿ ਇਹ ਫਾਇਦਾ ਹੋਣ ਵਾਲਾ, ਉਹ ਕਿਹੜਾ ਫਾਇਦਾ ਲੱਗ ਰਿਹਾ?
ਖੈਰ ਉਹ ਫਾਇਦਾ ਜਿਹੜਾ ਚਾਹੁੰਦੀ ਹੈ ਸਰਕਾਰ ਉਹ ਕੋਰਟ 'ਚ ਤਾਂ ਆਉਣਾ ਨਹੀਂ, ਕਿਉਂਕਿ ਜੇ ਉਹ ਚੀਜ਼ ਸਾਹਮਣੇ ਆ ਗਈ ਤਾਂ ਫਿਰ ਤਾਂ ਬਹੁਤ ਜ਼ਿਆਦਾ ਪੰਗਾ ਖੜਾ ਹੋ ਸਕਦਾ, ਕਿਉਂਕਿ ਕੋਰਟ ਜਿਹੜੀ ਹੈ ਉਹਨੇ ਨਾ ਤਾਂ ਪੋਲੀਟੀਕਲ ਪਾਰਟੀਆਂ, ਆਪੋਜੀਸ਼ਨ ਕਿਸੇ ਨੂੰ ਨਹੀਂ ਦੇਖਣਾ ਕਿ ਕੌਣ ਕੀ ਕਹਿ ਰਿਹਾ। ਕੋਰਟ ਨੇ ਦੇਖਣਾ ਕਿ ਲਾਰਜਰ ਪਬਲਿਕ ਇੰਟਰਸਟ, ਕਿ ਜਨਹਿਤ, ਵਿਆਪਕ ਜਨਹਿਤ, ਕਿ ਉਹਦੇ ਨਾਲ ਜੁੜਿਆ ਹੋਇਆ ਮਸਲਾ ਹੈਗਾ। ਹਾਈ ਕੋਰਟ ਨੇ ਕੱਲ੍ਹ ਹੀ ਕਹਿਤਾ ਸੀਗਾ ਕਿ ਲਾਰਜ ਸਕੇਲ ਪਬਲਿਕ ਇਹਦੇ ਤੋਂ ਇਫੈਕਟਡ ਹੋਏਗੀ, ਅਸੀਂ ਉਹਨਾਂ ਨੂੰ ਦੇਖਣਾ ਹੈ, ਇਸ ਕਰਕੇ ਇਹ ਪਾਲਿਸੀ ਸਹੀ ਨਹੀਂ ਹੈ। ਹਾਈ ਕੋਰਟ ਨੇ ਅੱਜ ਵੀ ਸਰਕਾਰ ਨੂੰ ਕਿਹਾ ਕਿ ਤੁਸੀਂ ਪਾਲਿਸੀ ਵਿਡਰਾਅ ਕਰ ਲਓ, ਬਿਹਤਰ ਬਣਾ ਲਓ, ਸਾਰੀ ਜਿਹੜੀ ਪ੍ਰੋਬਲਮਸ ਹੈਗੀਆਂ ਉਹਨਾਂ ਨੂੰ ਠੀਕ ਕਰ ਲਓ, ਤੁਸੀਂ ਨਵੇਂ ਸਿਰੇ ਤੋਂ ਹਫ਼ਤੇ ਬਾਅਦ ਹੀ ਲਿਆਓ, ਲੇਕਿਨ ਸਰਕਾਰ ਨਹੀਂ ਮੰਨੀ। ਤਾਂ ਹੀ ਅੱਜ ਸਟੇ ਵੀ ਤਾਂ ਹੀ ਹੋਈ ਹੈ। ਔਰ ਦੇਖਿਆ ਜਾਵੇ ਜੇ ਸਰਕਾਰ ਵਿਡਰਾਅ ਕਰ ਲੈਂਦੀ ਤਾਂ ਇੰਨੀ ਐਮਬੈਰਸਮੈਂਟ ਯਾਨੀ ਕਿ ਇੰਨੀ ਸ਼ਰਮਿੰਦਗੀ ਨਹੀਂ ਚੱਕਣੀ ਪੈਂਦੀ। ਆਪ ਕਹਿੰਦੇ ਕਿ ਠੀਕ ਹੈ ਅਸੀਂ ਵਿਡਰਾਅ ਕਰਦੇ ਹਾਂ, ਨਵੇਂ ਸਿਰੇ ਤੋਂ ਬਣਾ ਕੇ ਲਿਆਵਾਂਗੇ, ਲੇਕਿਨ ਅਲਟੀਮੇਟਲੀ ਸਰਕਾਰ ਨਹੀਂ ਮੰਨੀ ਤਾਂ ਹੁਣ ਸਟੇ ਲੱਗ ਗਈ ਹੈ। ਹੁਣ ਅਗਲੀ ਸੁਣਵਾਈ ਤੇ ਕੀ ਜਵਾਬ ਦੇਣਗੇ, ਕਿਉਂਕਿ ਸਵਾਲ ਤਾਂ ਹਾਈ ਕੋਰਟ ਦੇ ਉਹੀ ਨੇ। ਹੁਣ ਅਗਲੀ ਸੁਣਵਾਈ ਤੇ ਕਿਸ ਤਰੀਕੇ ਨਾਲ ਜਵਾਬ ਦਿੱਤੇ ਜਾਣਗੇ, ਕਿਉਂਕਿ ਜੇ ਇੱਕ ਚੌਵੀ ਘੰਟੇ 'ਚ ਤੁਸੀਂ ਸੋਸ਼ਲ ਇੰਪੈਕਟਮੈਂਟ ਇੰਪੈਕਟ ਔਰ ਐਨਵਾਇਰਮੈਂਟ ਇੰਪੈਕਟ ਨਹੀਂ ਦੱਸ ਪਾ ਰਹੇ, ਗਰੀਬਾਂ ਵਾਸਤੇ ਕੀ ਕਰ ਰਹੇ ਆ? ਕਿਉਂਕਿ ਹੁਣ ਪਾਲਿਸੀ ਹਾਈ ਕੋਰਟ 'ਚ ਪਈ ਹੈ, ਹਾਈ ਕੋਰਟ ਨੇ ਸਟੇ ਲਾਤਾ, ਹੁਣ ਤੁਸੀਂ ਉਹਨੂੰ ਅਮੈਂਡ ਵੀ ਨਹੀਂ ਕਰ ਸਕਦੇ।
ਹੂੰ ਹੂੰ
ਹੁਣ ਜੇ ਕਰਕੇ ਲਿਆਣਗੇ ਜੀ ਅਸੀਂ ਇਹ ਇਨਕੋਰਪੋਰੇਟ ਕਰਦੇ ਹਾਂ, ਇਹਨੂੰ ਸ਼ਾਮਿਲ ਕਰਦੇ ਹਾਂ, ਇਹ ਚੀਜ਼ ਵੀ ਤੁਹਾਡੇ ਹਾਈ ਕੋਰਟ ਦੇ, ਫਿਰ ਤੁਹਾਨੂੰ ਪਾਲਿਸੀ ਵਿਡਰਾਅ ਕਰਕੇ ਹੀ ਕਰਨਾ ਪੈਣਾ।
ਹੂੰ ਹੂੰ
ਹੁਣ ਸਰਕਾਰ ਕਿਸ ਤਰੀਕੇ ਨਾਲ ਉਹਨੂੰ ਲੈ ਕੇ ਆਏਗੀ, ਹੁਣ ਆਪਾਂ ਦਸ ਸਤੰਬਰ ਨੂੰ ਦੇਖਾਂਗੇ, ਕਿਉਂਕਿ ਦਸ ਸਤੰਬਰ ਨੂੰ ਪੰਜਾਬ ਸਰਕਾਰ ਨੇ ਇਹ ਤੇ ਜਵਾਬ ਵੀ ਦਾਖਲ ਕਰਨਾ ਹੈ ਹੁਣ।
ਹੂੰ ਯਾਨੀ ਕਿ ਕੋਰਟ ਮਿੱਤਰ ਨੇ ਕਿਸਾਨ ਬਚਾ ਲਏ, ਅਸੀਂ ਇਹੀ ਕਹਿ ਸਕਦੇ ਹਾਂ, ਕਿਉਂਕਿ ਕੋਰਟ ਮਿੱਤਰ ਇਹ ਕਹਿ ਰਿਹਾ ਕਿ ਇਹ ਬਹੁਤ ਵੱਡੇ ਪੱਧਰ ਤੇ ਲਾ ਸਕੇ ਤੇ ਨੁਕਸਾਨ ਹੋਏਗਾ, ਯਾਨੀ ਕਿ ਨੁਕਸਾਨ ਹੋਣੋਂ ਬਚਾ ਲਏ।
ਬਿਲਕੁਲ, ਦੇਖੋ ਕੋਰਟ ਵਿੱਚ ਉਹ ਵੀ ਨਿਊਟਰਲ ਸੀਗੇ।
ਕੇਰਾਂ ਤਾਂ ਸਟੇ ਲੱਗ ਗਿਆ, ਹੁਣ ਦੋ ਚਾਰ ਹਫ਼ਤੇ ਚਾਰ ਹਫ਼ਤੇ ਬਾਅਦ ਦਸ ਸਤੰਬਰ ਨੂੰ ਜੋ ਹੋਏਗਾ ਦੇਖਿਆ ਜਾਏ।
ਦੇਖੋ ਸਾਹਿਬ, ਜੋ ਜੋ ਕੋਰਟ ਮਿੱਤਰ ਸੀਗੇ, ਸੀਨੀਅਰ ਐਡਵੋਕੇਟ ਸ਼ੈਲੇਂਦਰ ਜੈਨ, ਉਹਨਾਂ ਨੇ ਜਿਹੜੀ ਗੱਲਾਂ ਕਹੀਆਂ ਉਹ ਬੜੀ ਪੁਆਇੰਟ ਟੂ ਪੁਆਇੰਟ, ਬੜੀ ਟੈਕਨੀਕਲ, ਬੜੀ ਟੈਕਨੀਕਲ ਹੈ।
ਵੈਲਿਡ ਗੱਲਾਂ, ਬੜੀ ਸਟੱਡੀ ਕਰਕੇ ਕਹੀਆਂ ਹੋਣਗੀਆਂ।
ਉਹਨਾਂ ਨੇ ਸਾਫ਼ ਕਿਹਾ, ਕਹਿੰਦੇ ਜੀ ਟਰਾਂਸਪੇਰੈਂਸੀ ਨਹੀਂ ਹੈ, ਟਰਾਂਸਪੇਰੈਂਟ ਨਹੀਂ ਹੈ, ਪਾਰਦਰਸ਼ੀ ਨਹੀਂ ਹੈ, ਆਰਬਿਟਰੇਰੀ ਹੈ, ਮਨਮਾਨੀ ਮਨਮਾਨੇ ਤਰੀਕੇ ਨਾਲ ਕਿਸੇ ਚੀਜ਼ ਨੂੰ ਲਾਗੇ, ਪਲੈਨਿੰਗ ਦਾ ਅਭਾਵ ਹੈ ਔਰ ਫਾਈਨਲੀ ਪੂਰੀ ਤਰ੍ਹਾਂ ਫੇਲਡ ਪਾਲਿਸੀ ਹੈ, ਜਿਹਦੇ ਤੇ ਹਾਈ ਕੋਰਟ ਨੇ ਵੀ ਕਿਹਾ ਕਿ ਬਿਲਕੁਲ ਇਹ ਫੇਲਡ ਹੀ ਪਾਲਿਸੀ ਨਜ਼ਰ ਆ ਰਹੀ ਹੈ, ਲੇਕਿਨ ਸਰਕਾਰ ਵਾਪਸ ਲੈਣ ਨੂੰ ਤਿਆਰ ਨਹੀਂ।
ਹੂੰ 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 ਨਾ ਨਾ ਮਨ ਹੂੰ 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 ਹੂੰ
ਐਸੇ ਕਰਕੇ ਅੱਜ ਸਟੇ ਵੀ ਲੱਗ ਗਈ ਹੈ। ਔਰ ਜੇ ਇਸੇ ਤਰੀਕੇ ਨਾਲ ਚੱਲਦਾ ਰਿਹਾ, ਹੋ ਸਕਦਾ ਕਿ ਅਗਲੀ ਸੁਣਵਾਈ ਜਾਂ ਉਹ ਤੋਂ ਅਗਲੀ ਸੁਣਵਾਈ ਤੇ ਬਹਿਸ ਤੋਂ ਬਾਅਦ ਕਿਤੇ ਪਾਲਿਸੀ ਹਾਈ ਕੋਰਟ ਰੱਦ ਹੀ ਨਾ ਕਰ ਦੇਵੇ।
ਅੱਛਾ, ਕੱਲੇ ਕਿਸਾਨਾਂ ਨੂੰ ਰਾਹਤ ਨਹੀਂ ਮਿਲੀ, ਕੱਲੇ ਆਪੋਜੀਸ਼ਨ ਨੂੰ ਸਾਹ ਨਹੀਂ ਮਿਲਿਆ, ਇੱਕ ਹੋਰ ਤਬਕਾ ਐਸਾ ਹੈਗਾ ਜਿਨ੍ਹਾਂ ਨੂੰ ਥੋੜਾ ਸਾਹ ਮਿਲਿਆ। ਸਾਡੇ ਬਹੁਤ ਸਾਰੇ ਸੂਤਰ ਇਹ ਗੱਲਬਾਤਾਂ ਲਗਾਤਾਰ ਕਹਿ ਰਹੇ ਸੀ ਕਿ ਬਹੁਤ ਸਾਰੇ ਬਿਲਡਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਪੁਲਿਸ ਵੱਲੋਂ। ਜੇ ਕਿਸੇ ਕੋਲ ਚਾਰ ਸੌ ਏਕੜ ਆ, ਉਹ ਕਹਿੰਦੇ ਸੌ ਏਕੜ ਲਾ ਦਿਓ ਚੁੱਪ ਕਰਕੇ ਸਰਕਾਰ ਦੇ ਨਾਲ, ਨਹੀਂ ਤਾਂ ਤੁਹਾਡਾ ਸਿੱਧੇ ਤੌਰ ਤੇ ਤੁਹਾਡੇ ਤੇ ਕਾਰਵਾਈ ਕਰ ਦਾਂਗੇ, ਤੁਹਾਨੂੰ ਫਸਾਉਣ 'ਚ ਸਾਨੂੰ ਟਾਈਮ ਨਹੀਂ ਲੱਗਣਾ। ਕਿਉਂਕਿ ਜਿੰਨੇ ਵੀ ਬਿਲਡਰ ਹੁੰਦੇ ਨੇ, ਜਿੰਨੇ ਵੀ ਇਹ ਰੀਅਲ ਏਸਟੇਟ ਨਾਲ ਜੁੜੇ ਹੁੰਦੇ ਨੇ ਲੋਕ, ਉਹ ਕਦੇ ਆਪਦੀ ਬੈਲੈਂਸ ਸ਼ੀਟ ਨੂੰ ਮੇਨਟੇਨ ਨਹੀਂ ਕਰ ਸਕਦੇ, ਕਿਉਂਕਿ ਇਹਦੇ 'ਚ ਪਤਾ ਹੀ ਹੈ ਪੈਸਾ ਘੁੰਮਦਾ ਹੈਗਾ ਹੀ ਆ, ਜਿਹੜਾ ਕੈਸ਼ ਮਨੀ ਘੁੰਮਦੀ ਆ, ਤਾਂ ਉਹਨਾਂ ਫਸੇ ਤਾਂ ਹੁੰਦੇ ਆ ਵਿਚਾਰੇ। ਤਾਂ ਇਹ ਵੀ ਉਹਨਾਂ ਨੂੰ ਰਾਹਤ ਲੋਕਾਂ ਨੂੰ ਆ, ਉਹਨਾਂ ਨੂੰ ਵੀ ਆ ਜਿਹੜੇ ਵਿਚਾਰਿਆਂ ਨੂੰ ਧੱਕੇ ਨਾਲ ਜਿਨ੍ਹਾਂ ਦੇ ਸਾਈਨ ਕਰਾ ਕੇ ਲੈਂਡ ਪੂਲ ਕਰਾ, ਕਿਤੇ ਨਾ ਕਿਤੇ ਰਾਹਤ ਤਾਂ ਉਹਨਾਂ ਨੂੰ ਮਿਲ ਹੀ ਜਾਣੀ।
ਦੇਖੋ, ਗੱਲ ਇਹ ਹੈ ਕਿ ਕਿੰਨੇ ਲੋਕ ਇਫੈਕਟਡ ਨੇ।
ਹੂੰ
ਜੋ ਆਏ ਸੀ ਉਹ ਕੁਝ ਜ਼ਿਮੀਦਾਰ ਸੀਗੇ ਜਿਨ੍ਹਾਂ ਦੀ ਲੈਂਡ ਜਾ ਰਹੀ ਸੀ। ਬਾਕੀ ਜਿਹੜੀ ਤੁਸੀਂ ਗੱਲਾਂ ਕਰ ਰਹੇ ਹੋ, ਆਊਟ ਆਫ the court ਹੋ ਸਕਦੀਆਂ ਨੇ, ਜਿਹੜੇ ਕਿ ਨਹੀਂ ਆ ਪਾਏ, ਜਿਹਨੀ ਆਪਣੀ ਪਰੇਸ਼ਾਨੀਆਂ ਹਾਈ ਕੋਰਟ ਨੂੰ ਨਹੀਂ ਦੱਸ ਪਾਏ, ਕਿਉਂਕਿ ਕਈ ਮਜਬੂਰੀਆਂ ਹੁੰਦੀਆਂ ਨੇ, ਸਰਕਾਰ ਦੇ ਪ੍ਰੈਸ਼ਰ ਹੁੰਦੇ ਨੇ, ਬਹੁਤ ਲੋਕ ਨਹੀਂ ਕੋਰਟ ਕਚਹਿਰੀਆਂ ਤੱਕ ਪਹੁੰਚਦੇ।
ਹਾਂ
ਲੇਕਿਨ ਇਹ ਜਦੋਂ ਗੱਲ ਹੁੰਦੀ ਹੈ ਤਾਂ ਹਾਈ ਕੋਰਟ ਗੱਲ, ਐਡਵੋਕੇਟ ਜਨਰਲ ਨੇ ਇੱਕ, ਜਿਹੜੇ ਗੁਰਮਿੰਦਰ ਸਿੰਘ ਗਹਿਰੀ ਸੀ, ਉਹਨਾਂ ਨੇ ਇੱਕ ਵਾਰ ਇਹ ਕਹਿਤਾ ਕਿ ਜਿਹੜੇ ਆਏ ਨੇ ਕਿਸਾਨ, ਜਿਹੜੇ ਇੱਕ ਕਿਸਾਨ ਆਇਆ ਗੁਰਦੀਪ ਸਿੰਘ ਗਿੱਲ, ਅਸੀਂ ਉਹਨਾਂ ਦੀ ਛੱਡ ਦਿੰਨੇ ਹਾਂ ਕਿਉਂਕਿ ਉਹੀ ਆਏ ਨੇ।
ਹੂੰ ਅੱਛਾ, ਠੀਕ ਹੈ, ਇਹ ਲੌਜੀਕ ਹੈ।
ਲੇਕਿਨ ਹਾਈ ਕੋਰਟ ਨੇ ਸਾਫ਼ ਕਿਹਾ, ਲੇਕਿਨ ਹਾਈ ਕੋਰਟ ਨੇ ਸਾਫ਼ ਕਹਿਤਾ ਪਾਲਿਸੀ ਨੋਟੀਫਿਕੇਸ਼ਨ ਇਨ ਟੋਟੋ, ਯਾਨੀ ਕਿ ਪੂਰੀ ਕੰਪਲੀਟ ਅਸੀਂ ਸਟੇ ਕਰਾਂਗੇ।
ਹਾਂ, ਇਹ ਨਹੀਂ ਹੈ ਵੀ ਤੁਸੀਂ ਇੱਕ ਨੂੰ ਰਾਹਤ ਦੇ ਦਿੱਤੀ ਤੇ ਬਾਕੀ ਜੋ ਮਰਜ਼ੀ।
ਅਸੀਂ ਐ ਨਹੀਂ ਹੈ ਇੱਕ ਦਾ ਨਹੀਂ ਹੈਗਾ ਕਿ ਤੁਸੀਂ ਇੱਕ ਨੂੰ ਛੱਡ ਦੋਗੇ ਕਿ ਚਲੋ ਠੀਕ ਹੈ ਉਹਦਾ ਰਹਿਣ ਦਿਓ। ਹਾਲਾਂਕਿ ਸਰਕਾਰ ਨੇ ਲੀਗਲੀ ਗੇਮ ਖੇਡਣ ਦੀ ਕੋਸ਼ਿਸ਼ ਤਾਂ ਕੀਤੀ ਹੈ, ਲੇਕਿਨ ਉਹ ਫਿਰ ਕੋਰਟ 'ਚ ਦੇਖੋ ਬੈਂਚਸ ਹੈਗੀਆਂ ਨੇ ਲੈਂਡ ਐਕੁਜੀਸ਼ਨ ਦੇ ਉਹਨੇ ਸਾਲਾਂ ਤੋਂ, ਕਿਉਂਕਿ ਹਾਈ ਕੋਰਟ 'ਚ ਬੈਂਚ ਮਾਰਕ ਹੁੰਦੀਆਂ ਨੇ ਕਿ ਇਹ ਬੈਂਚ ਹੈ ਲੈਂਡ ਐਕੁਜੀਸ਼ਨ ਤੇ ਜ਼ਮੀਨ ਦੇ ਨਾਲ ਜੁੜੇ ਹੋਏ ਕੇਸਿਸ ਸੁਣਨਗੇ।
ਗੱਲ ਤਾਂ ਫੇਰ ਉਹ ਆ ਗਈ ਨਾ, ਅਟੈਂਸ਼ਨ ਤੇ ਗੱਲ ਆ ਗਈ। ਹੂੰ
ਉਹ ਬੈਂਚ ਕਾਫੀ ਸੀਨੀਅਰ ਜੱਜ ਹੈਗੇ ਨੇ, ਜਸਟਿਸ ਅਨੁਪਿੰਦਰ ਗਰੇਵਾਲ, ਜਸਟਿਸ ਦੀਪਕ ਮਨਚੰਦਾ, ਕਿ ਇੰਨੀ ਆਸਾਨੀ ਨਾਲ ਤੁਸੀਂ ਉਹਨਾਂ ਨੂੰ ਘੁਮਾ ਨਹੀਂ ਸਕਦੇ, ਕਿਉਂਕਿ ਅੱਜ ਵੀ ਬਹੁਤ ਪੰਜਾਬ ਸਰਕਾਰ ਨੇ ਕੋਸ਼ਿਸ਼ ਕੀਤੀ ਕਿਸੇ ਤਰੀਕੇ ਨਾਲ ਦੋ ਦਿਨ ਹੋਰ, ਲੇਕਿਨ ਬੈਂਚ ਬਾਰ-ਬਾਰ ਕਹਿੰਦੀ ਰਹੀ ਕਿ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦੇ ਦਿਓ ਹੁਣੇ, ਨਹੀਂ ਹੈਗਾ ਤਾਂ ਫਿਰ ਅਸੀਂ ਸਟੇ ਕਰ ਰਹੇ ਹਾਂ, ਨਹੀਂ ਤਾਂ ਤੁਸੀਂ ਵਾਪਸ ਲੈ ਲਓ। ਅਲਟੀਮੇਟਲੀ ਸਰਕਾਰ ਨੇ ਵਾਪਸ ਲਈ, ਸਟੇ ਲੱਗ ਗਿਆ।
ਧੰਨਵਾਦ ਜੀ।
ਤਾਂ ਹੁਣ ਇਹ ਜਿਹੜੀ ਪੈਂਹਠ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦੀ ਗੱਲ ਸਰਕਾਰ ਕਰ ਰਹੀ ਸੀ, ਲੈਂਡ ਪੂਲ ਕਰਨ ਦੀ ਗੱਲ ਸਰਕਾਰ ਕਰ ਰਹੀ ਸੀ, ਉਹ ਕੋਰਟ ਦੇ ਵਿੱਚ ਹੁਣ ਧੜੰਮ ਕਰਕੇ ਡਿੱਗ ਪਈ ਹੈ ਗੱਲ। ਪਾਲਿਸੀ ਦੇ ਉੱਤੇ ਸਟੇ ਲੱਗ ਗਿਆ। ਲੁਧਿਆਣੇ ਦੀ ਉਹ ਜ਼ਮੀਨ ਜਿਹੜੀ ਬਹੁਤ ਜ਼ਿਆਦਾ ਫਰਟਾਈਲ ਹੈਗੀ ਆ, ਜਿਹਦੇ ਤੇ ਆਲੂ ਦੀ ਫਸਲ ਬਹੁਤ ਵਧੀਆ ਹੁੰਦੀ ਆ, ਜਿਹੜੀ ਬਹੁਤ ਜ਼ਿਆਦਾ ਉਪਜਾਊ ਜ਼ਮੀਨ ਹੈ, ਦੇਸ਼ ਦਾ ਇੱਕ ਹਿੱਸੇ ਦਾ ਢਿੱਡ ਭਰਨ ਦੇ ਵਿੱਚ ਉਸੇ ਜ਼ਮੀਨ ਤੋਂ ਜਿਹੜਾ ਹੈਗਾ ਫੂਡ ਮਿਲਦਾ ਉਹਨਾਂ ਲੋਕਾਂ ਨੂੰ ਖਾਣ ਨੂੰ। ਲੇਕਿਨ ਇਹਦਾ ਇਹ ਕੀ ਕਿਸ ਤਰੀਕੇ ਦੇ ਨਾਲ ਇੰਪੈਕਟ ਰਹੇਗਾ ਅਗਰ ਇਸ ਜ਼ਮੀਨ ਦੇ ਉੱਤੇ ਤੁਸੀਂ ਇੰਡਸਟਰੀ ਬਣਾ ਦਿੰਦੇ ਹੋ ਜਾਂ ਫਿਰ ਕੋਈ ਹੋਰ ਡਿਵੈਲਪਮੈਂਟ ਕਰਦੇ ਹੋ ਰੈਜ਼ੀਡੈਂਸ, ਉਹਦਾ ਕੋਈ ਸਵਾਲ ਦਾ ਕੋਈ ਜਵਾਬ ਜਿਹੜਾ ਹੈਗਾ ਸਰਕਾਰ ਕੋਲੇ ਦਿਖ ਨਹੀਂ ਰਿਹਾ ਸੀ। ਤਾਂ ਅਲਟੀਮੇਟਲੀ ਇਸ ਪਾਲਿਸੀ ਦੇ ਉੱਤੇ ਹੁਣ ਸਟੇ ਲੱਗ ਗਿਆ। ਸਟੇ ਤਾਂ ਲੱਗ ਗਿਆ, ਲੇਕਿਨ ਹੁਣ ਦਸ ਸਤੰਬਰ ਨੂੰ ਸਰਕਾਰ ਕਿਸ ਤਰੀਕੇ ਦੇ ਨਾਲ ਰਿਐਕਟ ਕਰਦੀ ਆ ਕੇ, ਕਿਸ ਤਰੀਕੇ ਦੇ ਨਾਲ ਆਪਣਾ ਪੱਖ ਰੱਖਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਮਨਸ਼ਾ ਦੇ ਉੱਤੇ ਲਗਾਤਾਰ ਹਾਲੇ ਵੀ ਸਵਾਲ ਉਸੇ ਤਰੀਕੇ ਦੇ ਨਾਲ ਬਰਕਰਾਰ ਹੈਗੇ ਆ। ਮਨਸ਼ਾ ਸਰਕਾਰ ਦੀ ਹਾਲੇ ਵੀ ਉਹੀ ਹੈ ਕਿ ਲੈਂਡ ਪੂਲ ਕਰਾਉਣੀ ਕਰਾਉਣੀ ਹੈ, ਚਾਹੇ ਕਿਸੇ ਰੂਪ ਦੇ ਵਿੱਚ ਕਰਾਈ ਜਾਵੇ। ਕੀ ਪਾਲਿਸੀ ਦੁਬਾਰਾ ਸਰਕਾਰ ਲੈ ਕੇ ਆਉਂਦੀ ਆ ਜਾਂ ਫਿਰ ਅੱਗੇ ਰਾਜਨੀਤਿਕ ਤੌਰ ਤੇ ਕੀ ਰੁਖ ਰਹਿੰਦੇ ਨੇ, ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਹੈ ਕਿ ਫਿਲਹਾਲ ਇਸ ਪਾਲਿਸੀ ਦੇ ਉੱਤੇ ਸਟੇ ਲੱਗ ਗਿਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।